ਪੰਜਾਬ ਅੰਦਰ ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ ਮੁਹਿੰਮ ਅਧੀਨ ਸਿਹਤ ਮੰਤਰੀ Dr. Balbir Singh Khanna ਵਿਖੇ ਘਰ ਘਰ ਗਏ ਅਤੇ ਇਸ ਦੌਰਾਨ ਗਮਲਿਆਂ ਅਤੇ ਕੂਲਰਾਂ ਵਿੱਚੋਂ ਡੇਂਗੂ ਦਾ ਲਾਰਵਾ ਮਿਲਿਆ ਹੈ ਅਤੇ ਇਸ ਮੌਕੇ ਤੇ ਚਲਾਨ ਕੱਟੇ ਗਏ।
ਇਹਦੇ ਦੋ ਪਰਪਸ ਸੀਗੇ ਜੀ। ਪਹਿਲਾ ਤਾਂ ਸੀਗਾ ਕਿ ਹਰ ਸ਼ੁੱਕਰਵਾਰ ਨੂੰ ਮੈਂ ਖੁਦ campaign ਕਰਦਾ ਔਰ ਸਾਡੇ ਸਾਰੇ ਸਿਵਲ ਸਰਜਨ, ਸਾਰੇ ਐਸਐਮਓ, ਸਾਰੇ ਮੈਡੀਕਲ ਅਫਸਰ, ਹਾਂਜੀ, ਡੇਂਗੂ ਡੇਂਗੂ ਵਾਸਤੇ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਤੇ ਜਿੰਨੇ ਸਾਡੇ ਆਸ਼ਾ ਵਰਕਰ ਹੈ, ਹਰ ਪਿੰਡ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਉਹ ਕਮੇਟੀ ਬਣਾਈ ਆ, ਪੰਦਰਾਂ ਮੈਂਬਰੀ ਕਮੇਟੀ ਆ, ਜਿਹਦੇ 'ਚ ਆਸ਼ਾ ਵਰਕਰ ਹੈ, ਲੇਡੀ ਪੰਚਾਇਤ ਮੈਂਬਰਸ ਆ, ਪੰਦਰਾਂ ਮੈਂਬਰ ਹੁੰਦੇ ਉਹਦੇ ਸਾਰੇ ਸਾਰੇ ਸੈਗਮੈਂਟਸ ਦੇ, ਯੂਥ ਦੇ ਵੀ, ਦਲਿਤ ਭਾਈਚਾਰੇ ਦੇ ਵੀ, ਸਾਰੇ ਭਾਈਚਾਰਿਆਂ ਦੇ, ਔਰ ਪੰਦਰਾਂ ਮੈਂਬਰ ਦੀ ਕਮੇਟੀ ਹੁੰਦੀ ਆ। ਤੇ ਉਹਦੇ ਜਿਹੜੀ ਕਮੇਟੀ ਆ ਉਹ ਘਰ ਘਰ ਜਾ ਕੇ ਲੋਕਾਂ ਨੂੰ ਜਾਣਕਾਰੀ ਵੀ ਦਿੰਦੀ ਆ ਔਰ ਉਹਨਾਂ ਦੇ ਜਿਹੜੇ ਕੂਲਰ ਹੁੰਦੇ ਆ, ਫਰਿੱਜ ਦੇ ਟਰੇ ਹੈਗੇ ਆ, ਔਰ ਜਿੰਨੇ ਕੋਈ ਆਪਾਂ ਪੰਛੀਆਂ ਵਾਸਤੇ ਕਟੋਰੇ ਰੱਖਦੇ ਆ, ਬੜੀ ਚੰਗੀ ਗੱਲ ਹੈ। ਤੇ ਉਹਦੇ ਵਿੱਚ ਇਹ ਮੱਛਰ ਬਰੀਡ ਕਰਦਾ ਔਰ ਦਿਨੇ ਕੱਟਦਾ, ਜਾਂ ਕਿਤੇ ਆਪਣੇ ਪਾਸੇ ਪਾਸੇ ਪਾਣੀ ਖੜਾ ਹੋਇਆ, ਸੋ ਉਹਦੀ ਜਾਣਕਾਰੀ ਵੀ ਦਿੰਦੇ ਆ ਤੇ ਉਹਨੂੰ ਡਿਸਟਰੋਏ ਵੀ ਕਰਦੇ ਆ, ਉਹਨਾਂ ਨੂੰ ਸਿਖਾਉਂਦੇ ਵੀ ਆ, ਕਿਉਂਕਿ ਜੇ ਮੰਨ ਲਓ ਡੈਂਗੀ ਦਾ ਮੱਛਰ ਤੁਹਾਡੇ ਘਰ ਦੇ ਵਿੱਚ ਨਹੀਂ ਹੋਏਗਾ ਤਾਂ ਤੁਹਾਨੂੰ ਡੇਂਗੂ ਨਹੀਂ ਹੋਏਗਾ। ਤੇ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਜੀ, ਜਿਹੜੇ ਤਿੰਨ ਕਰੋੜ ਲੋਕ ਆ, ਅਸੀਂ ਆਪਣੀ ਆਪਣੀ ਪ੍ਰੋਟੈਕਸ਼ਨ ਕਰੀਏ। ਤੇ ਇਹਦੇ ਬਾਰੇ ਅਸੀਂ ਹੁਣ ਜਿਹੜੇ ਹੈਗੇ ਆ ਵੀਹ ਹਜ਼ਾਰ ਆਸ਼ਾ ਵਰਕਰ ਔਰ ਜਿਹੜੇ ਅਠੱਤੀ ਹਜ਼ਾਰ ਦੇ ਕਰੀਬ ਜਿਹੜੇ ਹੈਗੇ ਆ ਨਰਸਿੰਗ ਸਟੂਡੈਂਟਸ ਨੂੰ ਟ੍ਰੇਨਿੰਗ ਦੇ ਚੁੱਕੇ ਹਾਂ, ਬਾਕੀਆਂ ਨੂੰ ਵੀ ਸਾਰਿਆਂ ਨੂੰ ਦੇ ਦਾਂਗੇ। ਇਸੇ ਤਰ੍ਹਾਂ ਜਿੰਨੇ ਸਾਡੇ ਸਕੂਲ ਕਾਲਜਸ ਦੇ ਟੀਚਰਸ ਆ, ਉਹਨਾਂ ਨੂੰ ਵੀ ਜਿਹੜੀ ਜਾਣਕਾਰੀ ਦੇ ਰਹੇ ਆ, ਉਹਨਾਂ ਨੂੰ ਵੀ ਦੇ ਰਹੇ ਆ, ਉਹਨਾਂ ਨੂੰ ਅਸੀਂ ਜਿਹੜੀ ਹੈਗੀ ਆ ਟ੍ਰੇਨਿੰਗ ਦੇ ਰਹੇ ਹਾਂ ਤੇ ਅੱਗੇ ਉਹ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ। ਉਹ ਸਾਡੀ ਟੀਚਰਸ ਦੀ ਟ੍ਰੇਨਿੰਗ ਤਕਰੀਬਨ ਹੋ ਗਈ ਆ, ਮਾਸਟਰ ਟ੍ਰੇਨਰਸ। ਤੇ ਦੂਜਾ ਅਸੀਂ ਹਰ ਜਿਹੜਾ ਸਕੂਲ ਹੈ ਉਹਦੇ ਵਿੱਚ ਜਿਹੜੇ ਵਿਜ਼ਨ ਚਾਰਟ ਦਿੱਤੇ ਆ ਜੀ, ਜਿਹਦੇ ਨਾਲ ਨਿਗਾਹ ਟੈਸਟ ਕਰਦੇ ਆ। ਬਹੁਤ ਸਾਰੇ ਬੱਚਿਆਂ ਦੀ ਨਿਗਾਹ ਕਮਜ਼ੋਰ ਹੁੰਦੀ ਆ ਤੇ ਜਦੋਂ ਬੱਚਾ ਵੱਡਾ ਹੋ ਜਾਂਦਾ, ਉਹ ਕਿਤੇ ਨੌਕਰੀ ਲੈਣ ਜਾਂਦਾ, ਉਹਨੂੰ ਕਹਿੰਦਾ ਵੀ ਤੇਰੀ ਤੇ ਇੱਕ ਅੱਖ 'ਚ ਨਿਗਾਹ ਹੀ ਨਹੀਂ ਗੀ ਜਾਂ ਤੂੰ ਤਾਂ ਕਲਰ ਬਲਾਈਂਡ ਹੈਗਾ। ਤੇ ਉਹ ਸਾਰੀ ਜਿਹੜੀ ਵਿਜ਼ਨ ਚੈੱਕ ਕਰਨਗੇ ਲੋਕਾਂ ਦੀ, ਬੱਚਿਆਂ ਦੀ, ਤੇ ਫਿਰ ਜਿਹਨਾਂ ਨੂੰ ਲੋੜ ਹੋਏਗੀ ਉਹਨਾਂ ਨੂੰ ਰੈਫਰ ਕਰਨਗੇ। ਸਾਡਾ ਉੱਥੇ ਸਾਡੀ ਟੀਮ ਜਾਏਗੀ, ਜਿਹੜੀ ਆਰ ਬੀ ਐਸ ਕੇ ਦੀ ਆ, ਜਿਹੜੀ ਸਕੂਲ ਹੈਲਥ ਦੀ ਟੀਮ ਆ, ਉਹ ਜਾਏਗੀ ਔਰ ਅਸੀਂ ਉਹਨਾਂ ਦਾ ਟੈਸਟ ਕਰਕੇ ਨੰਬਰ ਦੇਖ ਕੇ ਉਹਨਾਂ ਨੂੰ ਐਨਕਾਂ ਫ੍ਰੀ ਦਿੰਦੇ ਹਾਂ ਅਸੀਂ, ਤਾਂ ਕਿ ਕੋਈ ਵੀ ਬੱਚਾ ਜਿਹੜਾ ਹੈਗਾ ਉਹ ਮਤਲਬ ਕਿ ਨਿਗਾਹ ਖੋਣੀ, ਉਹ ਅਪਾਹਜ ਨਾ ਰਹਿ ਜਾਏ ਉਹ। ਤੇ ਇਹਦੇ ਨਾਲ ਨਾਲ ਬੱਚੇ ਦਾ ਹਾਈਟ weight ਕਰਨਗੇ ਤੇ ਉਹਨਾਂ ਦਾ ਹੀਮੋਗਲੋਬਿਨ ਵੀ ਜਿਹੜਾ ਨੀਅਰੈਸਟ ਆਮ ਆਦਮੀ ਕਲੀਨਿਕਸ ਦੇ ਵਿੱਚ ਜਾਂ ਜਿਹੜਾ ਸਾਡਾ ਹੈਲਥ ਐਂਡ ਵੈਲਨੈਸ ਸੈਂਟਰ ਆ ਉਹਦੇ ਵਿੱਚ ਚੈੱਕ ਕਰਾਉਣਗੇ। ਸੋ ਇਹਨਾਂ ਦੀ ਟੀਚਰਸ ਦੀ ਕੋਲੈਬੋਰੇਸ਼ਨ ਦੇ ਨਾਲ ਅਸੀਂ ਜਿਹੜਾ ਹੈਗਾ ਇਹ ਸਾਰੇ ਜਿਹੜੇ ਪ੍ਰੋਜੈਕਟਸ ਹੈ ਇਹਨਾਂ ਨੂੰ ਅਸੀਂ ਜਿਹੜਾ ਪੰਜਾਬੀਆਂ ਨੂੰ ਸਿਹਤਮੰਦ ਪੰਜਾਬ, ਜੋ ਰੰਗਲਾ ਪੰਜਾਬ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਉਹ ਅਸੀਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਮੈਂ ਕਿਉਂਕਿ ਐਜ਼ ਅ ਟੀਮ ਲੀਡਰ ਮੈਂ I try to lead it from the front. So ਇਹ ਪਹਿਲਾ ਇਸ਼ੂ ਸੀਗਾ ਜੀ।
ਵੈਸੇ ਖੁਸ਼ੀ ਦੀ ਗੱਲ ਹੈ, ਪੰਜਾਬ ਸਰਕਾਰ ਦੋ ਗੱਲਾਂ ਵੱਲ ਬਹੁਤ ਧਿਆਨ ਦੇ ਰਹੀ ਹੈ।
ਸਿਹਤ ਵੱਲ ਤੇ ਪੜ੍ਹਾਈ ਵੱਲ।
ਜੀ, ਰੁਜ਼ਗਾਰ ਵੀ ਕਹਿ ਸਕਦੇ ਹੋ ਤੁਸੀਂ ਜੀ ਕੋਈ।
ਇਹ ਗੱਲ ਪਰ ਜ਼ਿਆਦਾ ਜ਼ਿਆਦਾ ਜਿਹੜਾ
ਨਹੀਂ ਨਹੀਂ, ਰੁਜ਼ਗਾਰ ਦੇ ਵਿੱਚ ਦੇਖੋ
ਮੰਤਰੀ ਸਾਹਿਬ, ਜਿਹੜੀ ਅੱਜ
ਔਰ ਇਹ ਜ਼ਰੂਰੀ।
ਦੇਖੋ ਨਹੀਂ, ਸਾਰਿਆਂ ਵੱਲ ਦੇ ਰਹੀ ਹੈ ਜੀ। ਜੇ ਕਿਸਾਨਾਂ ਦੇ ਖੇਤਾਂ ਤੱਕ, ਇਕੱਲੇ ਇਕੱਲੇ ਖੇਤ ਤੱਕ ਜੇ ਪਾਣੀ ਪਹੁੰਚ ਰਿਹਾ, ਕੋਈ ਕਹਿੰਦਾ ਚਾਲੀ ਸਾਲ ਬਾਅਦ, ਕੋਈ ਪੈਂਤੀ ਸਾਲ, ਉੱਧਰ ਵੀ ਦੇ ਰਹੇ ਆ। ਓਵਰਆਲ ਡਿਵੈਲਪਮੈਂਟ, ਇੰਡਸਟਰੀ ਵੱਲ ਧਿਆਨ ਦੇ ਰਹੀ ਹੈ ਜੀ। ਉਹਨਾਂ ਦੇ ਨਾਲ ਡਾਇਲੋਗ ਕਰਕੇ ਉਹਨਾਂ ਨੂੰ ਜਿਹੜਾ ਫੈਸਿਲਿਟੇਟ ਹੈ, ਜਿਹੜੀ ਈਜ਼ ਆਫ ਡੂਇੰਗ ਬਿਜ਼ਨਸ ਹੈ, ਇੰਡਸਟਰੀ ਵੱਲ ਵੀ ਦੇ ਰਹੀ ਹੈ, ਰੁਜ਼ਗਾਰ ਵੱਲ ਵੀ ਦੇ ਰਹੀ ਹੈ। ਲੋਕਾਂ ਨੂੰ ਜਿਹੜੀਆਂ ਸਿਵਿਕ ਕਮਿਊਨਿਟੀਜ਼ ਆ ਉਹਦੇ ਵਾਸਤੇ, ਚਾਹੇ ਆਪਣੀਆਂ ਜਿਹੜੀਆਂ ਕਲੋਨੀਜ਼ ਹੈਗੀਆਂ, ਆਪਾਂ ਦੇਖ ਰਹੇ ਹਾਂ ਕਿ ਜਿਹੜੀਆਂ ਪਿਛਲੇ ਜਿਹੜੀਆਂ ਮਤਲਬ ਅਕਾਲੀ, ਬੀਜੇਪੀ, ਕਾਂਗਰਸ ਵਾਰੀ ਵਾਰੀ ਸਰਕਾਰਾਂ ਬਣੀਆਂ ਪਿਛਲੇ ਤੀਹ ਸਾਲ ਦੇ ਵਿੱਚ ਜਿਹੜੀ ਹੈਗੀ ਆ, ਉਹ ਹੈਫੈਜ਼ਰਡ, ਅਨਪਲੈਨਡ ਜਿਹੜੀ ਸਾਡੀ ਅਰਬਨਾਈਜੇਸ਼ਨ ਹੋਈ ਆ, ਔਰ ਉਹਦੇ ਨਾਲ ਨਾ ਤਾਂ ਉਹਦੇ 'ਚ ਉਹਨਾਂ ਨੇ ਕੋਈ ਪਾਰਕ ਪਾਰਕ ਦੀ ਜਗ੍ਹਾ ਛੱਡੀ ਆ, ਨਾ ਕੋਈ ਪਾਰਕਿੰਗ ਦੀ ਜਗ੍ਹਾ ਹੈਗੀ ਆ, ਨਾ ਸੜਕਾਂ ਪ੍ਰੋਪਰ ਹੈ ਜਿੰਨੀਆਂ ਹੋਣੀਆਂ ਚਾਹੀਦੀਆਂ, ਨਾ ਸੀਵਰੇਜ ਹੈ ਔਰ ਨਾ ਹੀ ਨਾ ਹੀ ਕੋਈ ਉਹਦੇ 'ਚ ਵਾਟਰ ਸਪਲਾਈ ਦਾ ਸਿਸਟਮ ਹੈ। ਇਹ ਸਾਰੇ ਲੋਕਾਂ ਨੂੰ ਬਿਜਲੀ ਦੇ ਕਨੈਕਸ਼ਨ ਤੱਕ ਨਹੀਂ ਮਿਲਦੇ ਜੀ, ਕਿਉਂਕਿ ਉਹਨਾਂ ਨੇ ਬਿਜਲੀ ਦਾ ਇਨਫਰਾਸਟ੍ਰਕਚਰ ਲਾਇਆ ਹੀ ਨਹੀਂ ਹੈ। ਜਿਹੜਾ ਜਿਹੜਾ ਡਿਵੈਲਪਰ ਹੁੰਦਾ, ਉਹਨੇ ਜਿਹੜਾ ਕਾਲੋਨੀ ਦਾ ਸਾਰਾ ਇਨਫਰਾਸਟ੍ਰਕਚਰ ਡਿਵੈਲਪ ਕਰਕੇ ਟਰਾਂਸਫਾਰਮਰ ਲਾ ਕੇ ਉਹਨੇ ਹੈਂਡਓਵਰ ਕਰਨਾ ਹੁੰਦਾ, ਅਦਰਵਾਈਜ਼ ਪੀਐਸਪੀਸੀਐਲ ਵਾਲੇ।
ਡਾਕਟਰ ਸਾਹਿਬ, ਜਿਹੜਾ ਦਸ ਲੱਖ ਰੁਪਏ ਦਾ ਬੀਮਾ ਸ਼ੁਰੂ ਕੀਤਾ ਹੈ ਹਰ ਬੰਦੇ
ਹਾਂ, ਮੈਂ ਇਹਦੇ ਤੇ ਵੀ ਆ ਜਾਂਦਾ ਜੀ। ਆਪਾਂ ਚਲੋ ਇਹ ਹੋ ਗਿਆ ਜੀ ਆਪਣਾ।
ਮਨੀ ਸਾਹਿਬ, ਤੁਸੀਂ ਸਿਵਲ ਹਸਪੀਟਲ ਆਂਦੇ ਕੀ ਮੋਟਿਵ ਹੈ ਜੀ?
ਨਹੀਂ ਨਹੀਂ ਸਰ, ਜਿਹੜੇ ਅੱਜ ਤੁਸੀਂ ਘਰਾਂ ਦੇ ਵਿੱਚ ਕਿੰਨੇ ਕੁ ਲਾਰਵੇ ਮਿਲੇ ਨੇ ਜਿਹੜੇ ਅੱਜ ਤੁਸੀਂ ਚੈਕਿੰਗ ਕਰਦੇ?
ਹਾਂ, ਅਸੀਂ ਤਕਰੀਬਨ ਤਕਰੀਬਨ ਜਿਹੜੇ ਘਰਾਂ ਦੇ ਵਿੱਚ ਤੁਸੀਂ ਦੇਖਿਆ ਹੈਗਾ, ਤੁਸੀਂ ਵੀ ਮੇਰੇ ਨਾਲ ਗਏ ਹੋ, ਕਿ ਲੋਕਾਂ ਦੇ ਅਕਸਰ ਗਮਲੇ ਪਏ ਹੋਏ ਸੀ, ਕਿਤੇ ਕੋਈ ਡੱਬਾ ਪਿਆ ਹੋਇਆ ਸੀ ਜਾਂ ਪੰਛੀਆਂ ਲਈ ਕਟੋਰੇ ਰੱਖੇ ਹੋਏ ਸੀਗੇ, ਉਹਨਾਂ ਸਾਰਿਆਂ 'ਚ ਮਿਲਿਆ। ਜਿਹੜੀ ਕਲੋਨੀ 'ਚ ਅਸੀਂ ਗਏ ਆ, ਉੱਥੇ ਜ਼ਿਆਦਾ ਏਸੀ ਸੀਗੇ, ਨਹੀਂ ਤਾਂ ਜਿੰਨੇ ਜਿਹੜੇ ਡੈਜ਼ਰਟ ਕੂਲਰ ਆ ਉਹਦੇ ਉਹਦੇ ਵਿੱਚ ਵੀ ਸਾਨੂੰ ਸਾਰਿਆਂ 'ਚੋਂ ਮਿਲਦਾ ਹੈਗਾ। ਜਿਹੜੇ ਪੁਰਾਣੇ ਕਿਸਮ ਦੇ ਫਰਿੱਜ ਆ, ਜਿਹਨਾਂ ਦੇ ਨੀਚੇ ਟਰੇ ਹੁੰਦੀ ਸੀ, ਉਹਨਾਂ ਦੇ ਵਿੱਚ ਵੀ ਮਿਲਦਾ। ਘਰ ਦੇ ਅੰਦਰ ਹੈਗਾ ਜੀ, ਮਤਲਬ ਬੱਚੇ ਉੱਥੇ ਸੁੱਤੇ ਪਏ ਆ, ਕੂਲਰ ਦੀ ਹਵਾ ਉੱਥੇ ਸਿੱਧੀ ਉੱਥੇ ਜਾ ਰਹੀ ਹੈ ਜੀ। ਇਹ ਸਾਰਾ ਜਿਹੜਾ ਹੈਗਾ ਇਹ ਲੋਕਾਂ ਨੂੰ ਐਜੂਕੇਸ਼ਨ ਦੀ ਲੋੜ ਹੈ। ਸਾਨੂੰ ਕਾਫੀ ਘਰਾਂ 'ਚੋਂ ਮਿਲਿਆ ਜੀ, ਕਾਫੀ ਘਰਾਂ 'ਚੋਂ ਮਿਲਿਆ। ਔਰ ਅਸੀਂ ਇਹਦਾ ਪਹਿਲਾਂ ਹੁੰਦਾ ਸੀ ਕਿ ਜਦੋਂ ਡੈਂਗੀ ਦਾ ਹੁੰਦਾ ਸੀ, ਫਿਰ ਸਾਡੇ ਬੰਦੇ ਉੱਥੇ ਜਾਂਦੇ ਸੀ। ਅਸੀਂ ਹੁਣ ਜਿਹੜੇ ਤੁਹਾਨੂੰ ਜਿੰਨੇ ਵੀ ਸਾਡੇ ਨਰਸਿੰਗ ਸਟੂਡੈਂਟ ਆ, ਆਸ਼ਾ ਵਰਕਰ ਹੈ, ਸਿਹਤ ਕਮੇਟੀਆਂ ਹੈਗੀਆਂ, ਅਸੀਂ ਨਾ ਉਹਦੇ 'ਚ ਉਹਦਾ ਲਾਰਵਾ ਇੰਡੈਕਸ ਦੇਖਦੇ ਹਾਂ ਵੀ ਕਿੰਨੇ ਘਰਾਂ 'ਚੋਂ ਲਾਰਵਾ ਮਿਲਿਆ, ਕਿੰਨੇ ਕੰਟੇਨਰ 'ਚੋਂ ਲਾਰਵਾ ਮਿਲਿਆ। ਉਹਦੇ ਹਿਸਾਬ ਨਾਲ ਅਸੀਂ ਫਿਰ ਪਹਿਲਾਂ ਹੀ ਫੋਗਿੰਗ ਕਰਦੇ ਹਾਂ। ਔਰ ਇੱਕ ਕੋਆਰਡੀਨੇਸ਼ਨ ਕਮੇਟੀ ਬਣਾਈ ਆ, ਜਿਵੇਂ ਤੁਸੀਂ ਦੇਖਿਆ ਵੀ ਐਸਡੀਐਮ ਸਾਹਿਬ ਵੀ ਆਏ ਹੋਏ ਆ, ਮਿਊਨਿਸਪਲ ਕਾਰਪੋਰੇਸ਼ਨ ਵਾਲੇ ਵੀ ਆਏ ਹੋਏ ਆ, ਵਾਟਰ ਸਪਲਾਈ ਸੈਨੀਟੇਸ਼ਨ ਵਾਲੇ ਵੀ ਨਾਲ ਹੁੰਦੇ ਆ। ਸਾਰੇ ਮਹਿਕਮੇ ਇਕੱਠੇ ਹੋ ਗਏ, ਕਿਉਂਕਿ ਜਿਹੜਾ ਪਾਣੀ ਦੀ ਟੈਸਟਿੰਗ ਇਹਨਾਂ ਮਹਿਕਮਿਆਂ ਨੇ ਕਰਨੀ ਆ। ਜੇ ਕਿਤੇ ਬਿਮਾਰੀ ਹੋ ਗਈ, ਫਿਰ ਸਿਹਤ ਮਹਿਕਮੇ ਨੇ ਆ ਕੇ ਇਲਾਜ ਕਰਨਾ, ਔਰ ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਬਾਇਓਲੋਜੀਕਲ ਆ ਜਾਂ ਬੈਕਟੀਰੀਓਲੋਜੀਕਲ ਆ, ਉਹ ਟੈਸਟਿੰਗ ਅਸੀਂ ਕਰਦੇ ਆ। ਬਾਕੀ ਸਾਰੇ ਪੈਰਾਮੀਟਰ ਜਿਹੜੇ ਹੈਗੇ ਆ, ਉਹ ਵਾਟਰ ਸਪਲਾਈ ਸੈਨੀਟੇਸ਼ਨ ਤੇ ਲੋਕਲ ਬਾਡੀਜ਼।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।